Chandigarh Manali ਕੌਮੀ ਮਾਰਗ ਤੇ Ropar ਵਿਖੇ ਇੱਕ ਟਰਾਲੇ ਵੱਲੋਂ motorcycle ਨੂੰ ਟੱਕਰ ਮਾਰ ਦਿੱਤੀ ਗਈ। ਇਸ ਹਾਦਸੇ ਵਿੱਚ motorcycle ਸਵਾਰ ਦੋ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਜਾਣਕਾਰੀ ਦੇ ਅਨੁਸਾਰ ਇਹ ਹਾਦਸਾ ਸਵੇਰੇ 7 ਵਜੇ ਦੇ ਕਰੀਬ ਵਾਪਰਿਆ, ਜਦੋਂ ਟੱਪਰੀਆਂ ਮੋੜ ਤੇ ਇੱਕ ਟਰਾਲੇ ਨੇ motorcycle ਨੂੰ ਫੇਟ ਮਾਰ ਦਿੱਤੀ ਤੇ ਜਿਸ ਦੇ ਚੱਲਦਿਆਂ motorcycle ਤੇ ਸਵਾਰ ਦੋਵੇਂ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸੇ ਤੋਂ ਬਾਅਦ tralla ਚਾਲਕ tralla ਲੈ ਕੇ ਫਰਾਰ ਹੋ ਗਿਆ ਤੇ ਪੁਲਿਸ ਵੱਲੋਂ ਇਸ ਸੰਬੰਧੀ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਮ੍ਰਿਤਕਾਂ ਵੱਲੋਂ ਇੱਕ ਦੀ ਪਹਿਚਾਣ ਆਨੰਦ ਕਨੌਜੀਆ ਵਾਸੀ ਦੱਖਣੀ ਦਿੱਲੀ ਵਜੋਂ ਹੋਈ ਹੈ। PUBLIC SPOT NEWS ਦੇ ਨਾਲ Ropar ਤੋਂ ਜਤਿੰਦਰਪਾਲ ਸਿੰਘ ਕਲੇਰ ਦੀ ਰਿਪੋਰਟ।
ਇਸ ਤਰ੍ਹਾਂ ਹੈ ਕਿ ਮਾਰਨਿੰਗ ਅੱਜ ਅਰਲੀ ਮਾਰਨਿੰਗ ਕਰੀਬ 7 ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸੁਖਰਾਮਪੁਰ ਟੱਪਰੀਆਂ ਮੋੜ 'ਤੇ ਐਕਸੀਡੈਂਟ ਹੋਇਆ, ਜਿੱਥੇ ਸਾਡੇ ਵੱਲੋਂ ਸਾਡੀ ਜਿਹੜੀ ਪਹਿਲਾਂ ਸੜਕ ਸੁਰੱਖਿਆ ਫੋਰਸ ਦੀ ਟੀਮ, ਫਿਰ PCR ਅਤੇ ਡਿਊਟੀ ਅਫਸਰ ਮੌਕੇ 'ਤੇ ਪਹੁੰਚੇ ਸੀ। ਜੋ ਮੌਕਾ 'ਤੇ ਜਿਹੜੇ ਦੋ ਲੜਕੇ motorcycle ਸਵਾਰ ਸੀ, ਉਹਨਾਂ 'ਚ ਜਿਹੜਾ ਇੱਕ ਜਿਹੜਾ ਟੈਂਕਰ ਬੜਾ ਵੱਡਾ ਵੱਜਾ, ਜਿਹਦੇ ਕਰਕੇ ਉਹਨਾਂ ਦੀ ਔਨ the spot death ਹੋ ਗਈ ਸੀ। ਸੋ ਅਸੀਂ ਉਹ ਜਿਹੜੀ ਮੌਕਾ 'ਤੇ ਇਨਕੁਆਇਰੀ ਕਰਕੇ ਵਿਟਨੈਸ ਨੂੰ ਸ਼ਾਮਿਲ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ। ਇਹਦੇ 'ਚ ਜਿਹੜੇ ਬੰਦੇ ਆ ਜਿਹਨਾਂ ਦੀ ਡੈਥ ਹੋਈ ਆ, ਇਹਨਾਂ ਦੀ ਜਿਹੜੀ ਆਥੈਂਟੀਫਿਕੇਸ਼ਨ ਅਸੀਂ ਮੋਬਾਈਲ ਦੇ ਜ਼ਰੀਏ ਹੋਈ ਹੈ, ਦਿੱਲੀ ਨਾਲ ਸੰਬੰਧਿਤ ਆ ਅਤੇ ਉਹਨਾਂ ਦੀ ਫੈਮਿਲੀ ਨੂੰ ਵੀ ਇਨਫੋਰਮ ਕਰ ਦਿੱਤਾ।